ਖਾਲਸਾ ਰਾਜ ਦੇ ਮਹਾਨ ਵਿਗਿਆਨੀ ਭਾਈ ਲਹਿਣਾ ਸਿੰਘ ਜੀ ਮਜੀਠੀਆ। ਤਾਂ ਅਠਾਰਾਂ ਸੌ ਇਕੱਤੀ ਚ ਮਹਾਰਾਜਾ ਰਣਜੀਤ ਸਿੰਘ ਦੀ ਮੁਲਾਕਾਤ ਅੰਗਰੇਜ਼ੀ ਅਫਸਰ ਲਾਰਡ ਵਿਲੀਅਮ ਬਿਨਕਿਟ ਨਾਲ ਹੁੰਦੀ ਹੈ। ਤਾਂ ਜਿਹੜਾ ਅੰਗਰੇਜ਼ੀ ਅਫਸਰ ਹੈ, ਉਹ ਮਹਾਰਾਜ ਨੂੰ ਇੱਕ ਨਵੀਂ ਟੈਕਨੀਕ ਦਿਖਾਉਂਦਾ ਹੈ, ਪਾਟਵੇਂ ਗੋਲੇ, ਸ਼ਾਰਪਨੈਲ ਸ਼ੈਲਜ਼। ਮਹਾਰਾਜ ਉਸ ਟੈਕਨੀਕ ਨੂੰ ਦੇਖ ਕੇ ਬੜੇ ਪ੍ਰਭਾਵਿਤ ਹੁੰਦੇ ਨੇ ਤੇ ਭਾਈ ਲਹਿਣਾ ਸਿੰਘ ਜੀ ਨੂੰ ਕਹਿੰਦੇ ਨੇ, ਸਰਦਾਰ ਜੀ, ਤੁਹਾਡੀ ਕਾਰੀਗਰੀ ਨੂੰ ਤਾਂ ਜਾਣੀਏ ਜੇ ਖਾਲਸੇ ਦੇ ਤੋਪਖਾਨੇ ਤੁਸੀਂ ਇਹ ਤਿਆਰ ਕਰੋ। ਤਾਂ ਅੱਗੋਂ ਸਰਦਾਰ ਜੀ ਭਾਈ ਲਹਿਣਾ ਸਿੰਘ ਜੀ ਕਹਿੰਦੇ ਨੇ ਕਿ ਸਤਿਗੁਰ ਦੀ ਕਿਰਪਾ ਹੋਈ ਤਾਂ ਜਲਦ ਖਾਲਸੇ ਨੂੰ ਇਹ ਭੇਟ ਕਰਾਂਗੇ। ਤਾਂ ਇਹ ਗੱਲ ਸੁਣਦੇ ਹੀ ਜਿਹੜੇ ਅੰਗਰੇਜ਼ੀ ਅਫਸਰ ਹੈ, ਹੱਸਣ ਲੱਗ ਜਾਂਦੇ ਹੈ ਵੀ ਲਾਹੌਰ 'ਚ ਇਹ ਕੁਝ ਤਿਆਰ ਹੋਊਗਾ। ਪਰ ਕੁਝ ਕੁ ਸਮੇਂ ਬਾਅਦ, ਕੁਝ ਕੁ ਦਿਨਾਂ ਬਾਅਦ ਭਾਈ ਲਹਿਣਾ ਸਿੰਘ ਜੀ ਉਹਨਾਂ ਤੋਂ ਵੀ ਵਧੀਆ ਪਾਟਵੇਂ ਗੋਲੇ ਤਿਆਰ ਕਰ ਲੈਂਦੇ ਨੇ ਤੇ ਜਦੋਂ ਉਹਨਾਂ ਨੂੰ ਚਲਾ ਕੇ ਦਿਖਾਇਆ ਜਾਂਦਾ ਹੈ ਤਾਂ ਵੱਡੇ ਵੱਡੇ ਜਿਹੜੇ ਉਹ ਅਫਸਰ ਸੀ, ਉਹ ਵੀ ਹੈਰਾਨ ਹੋ ਜਾਂਦੇ ਨੇ। ਤਾਂ ਜ਼ਰੂਰ ਸ਼ੇਅਰ ਕਰੋ ਇਹ ਜੀ ਵੀਡੀਓ ਨੂੰ ਕਿ ਤੁਹਾਨੂੰ ਵੀ ਪਤਾ ਲੱਗੇ ਆਪਣੇ ਕੋਲ ਵੀ ਐਡੇ ਵੱਡੇ ਵੱਡੇ ਵਿਗਿਆਨੀ ਤੇ ਮੈਥਮੈਟੀਸ਼ੀਅਨਸ ਸਨ। ਜ਼ਰੂਰ ਸ਼ੇਅਰ ਕਰ ਦਿਓ ਇਸ ਵੀਡੀਓ ਨੂੰ। ਧੰਨਵਾਦ।